ਵੱਲ थाना शेखਵਾ ਚ ਨਾ 160 ਨੰਬਰ ਪਰਚਾ ਦਰਜ ਕੀਤਾ ਸੀ ਕਿ ਵਿਜਮਸੀ son of ਕਿੰਦਾ ਮਸੀ ਸਤ ਕੋਈ ਦਾ ਰਹਿਣ ਵਾਲਾ ਸੀ ਉਹ ਤੋਂ ਕੋਈ ਇੱਕ ਪਿਸਤਲ ਬਰਾਮਦ ਕੀਤਾ ਸੀ ਪਿਸਤਲ ਬਰਾਮਦ ਕੀਤਾ ਸੀ ਤੇ ਉਹ ਕੇਸ ਰਜਿਸਟਰਡ ਹੋਇਆ ਤੇ ਮੁੜ ਕੇ ਉਹਨੇ ਆਪਣੇ ਪਰਚੇ ਦੇ ਆਪਣੇ ਪੁਛ ਕੇ ਇਨਸਾਫ ਕੀਤਾ ਸੀ ਕਿ ਇਹ ਜਿਹੜਾ ਪਿਸਤਲ ਹੈ ਇਹਦੇ ਘਰ ਦੇ ਹੋਰ ਵੀ ਤਿੰਨ ਚਾਰ ਬੰਦੇ ਆਏ ਸੀ ਉਹਦੇ ਚ ਉਹਨਾਂ ਕੋਈ ਪਿਸਤਲਾਂ ਗਈ ਸੀ ਉਹਨਾਂ ਚ ਇੱਕ ਬੰਦੇ ਨੂੰ ਪਛਾਣਦਾ ਤੇ ਉਹ ਉਹਨੇ ਨਾਮ ਲਿਆ ਇਹਦਾ ਮਲਕੀਤ ਸਿੰਘ son of ਤਰਸੇਮ ਸਿੰਘ ਮਲਕੀਤ ਸਿੰਘ ਇਹ ਬੱਗੋ ਕਹਿੰਦੇ ਇਹਨੂੰ ਸਾਨੂੰ ਤਨਾਰ ਪਰ ਖਦਰ ਦਾ ਹੈਗਾ ਜੀ ਇੱਥੇ ਠਾਣਾ ਕਲਾਂਨੌਰ ਦੇ ਇਹਦੇ ਨੋਟੋਰੀਅਸ ਆਦਮੀ ਹੈ ਅਮਰਿਤ ਦਾਲਮ ਜਿਹੜਾ ਹੈਗਾ ਜਗੂ ਭਗਵਾਨਪੁਰੀਏ ਗਰੁੱਪ ਦਾ ਜਿਹੜਾ ਇਹ ਉਹਦੇ ਗਰੁੱਪ ਨਾਲ ਐਸੋਸੀਏਟਡ ਹੈ ਇਹਨੇ ਕਲਾਂਨੌਰ ਵਿੱਚ ਵੀ ਡਾਕਟਰ ਦੇ ਵੀ ਫਾਇਰ ਕੀਤੇ ਸੀ ਹੋਰ ਵੀ ਇਹਦੇ ਕਾਫੀ ਇਨਸੀਡੈਂਟ ਹੈ ਇਵਨ ਕਿ ਸਾਡੀਆਂ ਵੀ ਕਈ ਕੇਸਾਂ ਦੀਆਂ ਪੁਛੀ ਇਛਾਂ ਦੇ ਵਿੱਚ ਅੱਗੇ ਫਰਦਰ ਲਿੰਕ ਇਹਦੇ ਕਈ ਬਦਮੀਆਂ ਵਿੱਚ ਜੁੜਦੇ ਨੇ ਨੋਮੀਨੇਟ ਵੀ ਹੈਗਾ ਤੇ ਬਟ ਅਜੇ ਅੱਗੇ ਵੀ ਫਰਦਰ ਕਿਤੇ ਨਾਂ ਇਹਦਾ ਚੱਲਦਾ ਸੀ ਇਹ ਜਦੋਂ ਇਹਨੇ ਦੱਸਿਆ ਕਿ ਮੇਰੇ ਕੋਲ ਇੱਕ ਪਿਸਟਲ ਹੈ ਉਹਦੀ ਬਰਾਮਦਗੀ ਲਈ ਜਦੋਂ ਐਸ ਐਚ ਓ ਸਾਹਿਬ ਨੇ ਸਾਡੇ ਐਸੇਈ ਰਜਵੰਤ ਕੌਰ ਸੇਖਵਾ ਦੇ ਇਹਨਾਂ ਦੀ ਟੀਮ ਇੱਥੇ ਆਈ ਹੈ ਇੱਥੇ ਕਲੀਰ ਕਲਾਂ ਕੁੰਜਰ ਪਿੰਡ ਦੇ ਵਿੱਚ ਘਾਰ ਨੇਰ ਦੇ ਕੰਡੇ ਤੇ ਉੱਥੇ ਜਦੋਂ ਬਰਾਮਦਗੀ ਕਰਵਾਉਣ ਲੱਗੇ ਪ੍ਰੀਕਾਸ਼ਨਸ ਪੁਰੀਆਂ ਲਈਆਂ ਗਈਆਂ ਸੀ ਵੈਸੇ ਐਸ ਐਚ ਓ ਸਾਹਿਬ ਕੋਲ ਕੁਝ ਨਹੀਂ ਸੀ ਉਸ ਕੋਲ ਤੇ ਇਹਨੇ ਉੱਥੋਂ ਕੱਢ ਕੇ ਤੇ ਦੋ ਫਾਇਰ ਕੀਤੇ ਨੇ ਜੀ ਤੇ ਐਸਐਚਓ ਸਾਹਿਬ ਦੇ ਜਿਹੜੇ ਰੀਡਰ ਕਮ ਗਨਮੈਨ ਹੈ ਉਹਨਾਂ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਪਹਿਲਾ ਤੇ ਮਿਸ ਹੋ ਗਿਆ ਦੂਸਰਾ ਉਹਦੀ ਲੈਫਟ ਲੈਗ ਤੇ ਹਿਟ ਕੀਤਾ ਉਹਨੂੰ ਇਮੀਡੀਏਟਲੀ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਜੀ ਕਿਉਂਕਿ ਆਪਣਾ ਕਿਡਾ ਰਿਕਵਰ ਕਰਾਣਾ ਸੀ ਵੈ ਆਪਣਾ 30 ਦਾ 32 ਦਾ ਹੈਗਾ ਜੀ ਸਟਾਰ ਦਾ ਪਿਸਟਲ ਇਹ ਜਿਹੜਾ ਪਿਸਟਲ ਰਿਕਵਰ ਕੀਤਾ ਉਹਦੇ ਨਾਲ ਕੋਈ ਰਾਉਂਡ ਜਾਂ ਕੋਈ ਰਾਉਂਡ ਅਜੇ ਫੋਰੈਂਸਿਕ ਅਫਸਰ ਆ ਗਏ ਨੇ ਉਹ ਜੇ ਲੱਗਦਾ ਪਿਆ ਕਿ ਕੋਕ ਹੈਗਾ ਪਿਸਟਲ ਉਹਦੇ ਵਿੱਚੋਂ ਨਿਕਲਣਗੇ ਕਿੰਨੇ ਗਰੇ ਆ ਇਹ ਪੁਲਿਸ ਤੋਂ ਨੇ ਦੋ ਫਾਇਰ ਤੇ ਕੀਤੇ ਨੇ ਕਿੰਨਾ ਕਿ ਖਤਰਨਾਕ ਗੈਂਗਸਟਰ ਸੀ ਤੇ ਜੱਗੂ ਭਗਵਾਨਪੁਰੀਏ ਨੇ ਕਿੰਨਾ ਕਿ ਇਹ ਜੱਗੂ ਭਗਵਾਨਪੁਰੀਏ ਤੇ ਗਰੁੱਪ ਦੇ ਜਿਹੜੇ ਬਾਕੀ ਦੇ ਅਮਰਦਾਲਮ ਦਾ ਬੇਸਿਕਲੀ ਇਹ ਗੁਰਗਾ ਸੀ ਇਹ ਤੇ ਅਮਰਦਾਲਮ ਦੇ ਕੈਂਟ ਐਕਸਟਰਸ਼ਨ ਕਲਾਂ ਦੇ ਵਿੱਚ ਵੀ ਤੇ ਦੂਸਰੇ ਚ ਇਹ ਨੇ ਕਲਾਂ ਨੌਰ ਵਾਲੀ ਸਾਈਡ ਤੇ ਇਹਦਾ ਜਿਆਦਾ ਇਹਨੇ ਕੀਤਾ ਸੀ ਪਿੱਛੇ ਦੀ ਅਤੇ ਇੱਕ ਹਸਪੀਟਲ ਕਲਾਂ ਨੌਰ ਉੱਥੇ ਵੀ ਇਹਨੇ ਫਾਇਰ ਕੀਤਾ ਸੀ ਉੱਥੇ ਕੇਸ ਵੀ ਰਜਿਸਟਰਡ ਆ ਕਲਾਂ ਕਿੰਨੀ ਕੋਟੀ ਕਾਮਯਾਬੀ ਕਹਿੰਨੇ ਆਪਾਂ ਇਹਨੂੰ ਕੰਮ ਆ ਵੀ ਅਸੀਂ ਇਸ ਤਰੀਕੇ ਦੇ ਜਿਹੜੇ ਜਿਹੜੇ ਪੁਲਿਸ ਤੇ ਵੀ ਫਾਇਰ ਕਰਨ ਨੂੰ ਗਰੇਜ ਨਹੀਂ ਕਿਸੇ ਵੇਲੇ ਵੀ ਜੇਲਾ ਮੌਕਾ ਵੈਪਨ ਕੈਰੀ ਕਰਦੇ ਨੇ ਛੋਟੇ ਛੋਟੇ ਗੱਲ ਤੇ ਐਕਸਟਰਸ਼ਨ ਤੇ ਜਾਂ ਦੂਜੇ ਤੇ ਅਸੀਂ ਇਸ ਕਾਮਯਾਬੀ ਨੂੰ ਵੱਡਾ ਛੋਟਾ ਨਹੀਂ ਕਰਕੇ ਕਹਿੰਦੇ ਹਰੇ ਕਾਮਯਾਬੀ ਸਾਡੀ ਵੱਡੀ ਕੰਗ ਹੈ